ਪੰਜਾਬ ਦੇ ਸਾਬਕਾ ਡਿਪਟੀ ਸੀਐਮ, ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ, ਉਹਨਾਂ ਨੂੰ ਲੈ ਕੇ ਆ ਰਹੇ ਨੇ ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਦਾ ਸਾਰਾ ਪ੍ਰੋਗਰਾਮ ਲਿਖਿਆ ਜਾ ਰਿਹਾ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਮੇਰੇ ਵੱਡੇ ਵੀਰ ਵਿਕਾਸ ਸੋਨੀ ਜੀ, ਮਿਸ਼ਰਾ ਜੀ ਨੂੰ ਬੇਨਤੀ ਕਰਾਂਗਾ, ਮਿਸ਼ਰਾ ਜੀ ਡਿਸਪਲਿਨ ਦਾ ਧਿਆਨ ਰੱਖ ਲੈਣਾ। ਔਰ ਬੇਨਤੀ ਕਰਾਂ ਸਾਰਿਆਂ ਨੂੰ, ਪ੍ਰਧਾਨ ਜੀ ਨਾਲ ਆਓ, ਪ੍ਰਧਾਨ ਜੀ ਫੋਟੋ, ਪ੍ਰਧਾਨ ਜੀ ਨਾਲ ਆਓ, ਪ੍ਰਧਾਨ ਜੀ ਸੋਨੀ ਸਾਹਿਬ ਦੇ ਨਾਲ, ਪ੍ਰਧਾਨ ਜੀ ਆਓ, ਸੰਧੂ ਸਾਹਿਬ ਪ੍ਰਧਾਨ ਜੀ ਨੂੰ ਆਉਣ ਦਿਓ। ਨਹੀਂ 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 ਨਹੀਂ, ਪ੍ਰਧਾਨ ਜੀ ਆਓ। ਸਟੇਜ ਖਾਲੀ ਕਰ ਦਿਓ, ਖੰਨਾ ਜੀ ਨੂੰ ਬਹਾਓ, ਯੂਨਿਟ ਜੀ ਨੂੰ ਬਹਾਓ ਨਾਲ ਵਿੱਚ। ਖੰਨਾ ਜੀ ਬੈਠੋ ਯਾਰ, ਭਾਲੋ ਨਾਲ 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 ਦੇ ਹੱਥ ਹੋ ਜਾਓ, ਖੰਨਾ ਜੀ ਨੂੰ ਬਹਾ ਲਓ। ਵੱਡੀ ਪਿੱਛੇ ਹੋ ਜਾਓ ਬੇਨਤੀ। ਉਮਰ ਸਾਹਿਬ ਨਾਲ ਪਿੱਛੇ ਹੋ ਜਾਓ। ਉਮਰ ਸਾਹਿਬ। ਸੋ ਸਾਡੇ ਵਿੱਚ ਯੂਨਿਸ ਕੁਮਾਰ ਜੀ, ਮਹੇਸ਼ ਖੰਨਾ ਜੀ ਨੂੰ ਬੇਨਤੀ ਕਰਾਂਗਾ, ਇੱਕ ਮਿੰਟ ਫੋਟੋ ਜੀ। ਗੌਰਵ ਠਾਕੁਰ, ਗੌਰਵ ਜੀ ਨੂੰ ਬੇਨਤੀ ਕਰਾਂਗਾ, ਖੰਨਾ ਜੀ ਨੂੰ ਨਾਲ ਬਹਾ ਲਓ। ਗੌਰਵ ਜੀ ਤੇ ਐਡਜਸਟ ਕਰ ਲਓ ਗੌਰਵ ਠਾਕੁਰ ਜੀ ਨੂੰ। ਸੋ ਸਾਡੇ ਵਿੱਚ ਬਾਨਿਆ ਸਸਤੀ ਮੇਰੀ ਮੁਰਾਦ, ਅੱਜ ਦੇ ਮੁੱਖ ਮਹਿਮਾਨ ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ ਅੱਜ ਦੇ ਮਾਨਿਆ ਦਿਨ ਤੇ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰਾਂ,
ਇਹਨਾਂ ਨੂੰ ਭਜਾਣਾ ਵਾ। ਜੋ ਕੁਛ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਵਾ, ਜੋ ਧਾਂਦਲੀਆਂ ਕਰਦੇ ਪਏ ਨੇ। ਇਹਨਾਂ ਨੇ ਹਜ਼ਾਰ ਹਜ਼ਾਰ ਰੁਪਇਆ ਪਾਇਆ, ਕਿਹਾ ਸੀ ਪਾਵਾਂਗੇ, ਕਿਸੇ ਨੂੰ 1000 ਰੁਪਇਆ ਪਾਇਆ ਅਜੇ ਤੱਕ ਨਹੀਂ। ਜੋ ਲਾਅ ਐਂਡ ਆਰਡਰ ਦਾ ਕੀ ਹਾਲ ਆ ਵੇਖੋ। ਇਹ ਜਾਲੀ ਗੋਲੀਆਂ ਮਾਰਦੇ ਪਏ ਲੱਤਾਂ ਦੇ ਵਿੱਚ, ਸਿੱਧੀ ਗੋਲੀ ਮਾਰਦੇ ਜੇ। ਜਿਹੜਾ ਬੰਦਾ ਕ੍ਰਾਈਮ ਕਰਦਾ ਬਿਲਕੁਲ ਲਿਹਾਜ਼ ਨਹੀਂ ਹੋਣਾ ਚਾਹੀਦਾ। ਅਸੀਂ ਕਹਿੰਦੇ ਆ ਜੋ ਨਸ਼ਾ ਹੀ ਵਿਕਦਾ ਪਿਆ ਪੰਜਾਬ ਤੇ, ਕਿਹੜਾ ਨਸ਼ਾ ਬੰਦ ਹੋਇਆ ਵਾ? ਇਹ ਸਰਕਾਰ ਫੇਲਰ ਸਰਕਾਰ ਹੈਗੀ ਆ। ਇਹ ਸਰਕਾਰ ਦਿੱਲੀ ਵਾਲੇ ਚਲਾ ਰਹੇ ਨੇ। ਇਹ ਪੰਜਾਬ ਵਾਲਾ ਧਰਮ ਇਹਨਾਂ ਦੇ ਵਿੱਚ ਆਪਣੀ ਸਰਕਾਰ ਬਣਾ ਕੇ ਸਾਰਿਆਂ ਨੂੰ ਕੁਝ ਨਾ ਕੁਝ ਮਿਲੇਗਾ। ਇਹ ਨਹੀਂ ਗੱਲ ਹੈਗੀ ਵੀ ਇਹਨੂੰ ਨਹੀਂ ਮਿਲੇਗਾ, ਸਭ ਨੂੰ ਮਿਲੇਗਾ। ਤਗੜੇ ਹੋ ਕੇ ਆਪਾਂ ਸਰਕਾਰ ਬਣਾਈਏ ਤੇ ਮੈਂ ਬੰਦੇ।
ਬੇਨਤੀ ਕਰਾਂਗਾ ਸਰਦਾਰ ਜਸਬੀਰ ਸਿੰਘ ਜੀ ਗਿੱਲ ਡਿੰਪਾ, ਸਾਬਕਾ ਐਮਪੀ, ਸਾਡੇ ਪੰਜਾਬ ਯੂਥ ਕਾਂਗਰਸ ਦੇ ਸਾਬਕਾ ਪ੍ਰਧਾਨ, ਸਾਬਕਾ ਐਮਐਲਏ, ਬਹੁਤ ਲੰਬੀ ਸੇਵਾ ਪੰਜਾਬ ਦੀ ਕੀਤੀ, ਉਹਨਾਂ ਨੂੰ ਵੀ ਬੇਨਤੀ ਕਰਾਂਗਾ।
ਅੱਜ ਬੜਾ ਇਤਿਹਾਸਕ ਦਿਨ, ਕਿਉਂਕਿ 15 ਅਗਸਤ 1947 ਨੂੰ ਸਾਨੂੰ ਇਹ ਆਜ਼ਾਦੀ ਮਿਲੀ ਸੀ। ਅਸੀਂ ਅੱਜ ਸਾਰੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸੋ ਬੜਾ ਇਤਿਹਾਸਕ ਦਿਨ ਹੈ। ਸਭ ਤੋਂ ਪਹਿਲਾਂ ਤੇ ਅੱਜ ਦੇ ਮੈਂ ਇਸ ਸ਼ੁਭ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਕਾਂਗਰਸ ਦੇ ਵਰਕਰ ਸਾਹਿਬਾਨ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦਿਲੀ ਮੁਬਾਰਕਬਾਦ ਦਿੰਦਾ। ਸੋ ਭਰਾਓ, ਇਹ ਆਜ਼ਾਦੀ ਜਿਹੜੀ ਹੈ ਬੜੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਹਾਸਲ ਹੋਈ ਹੈ। ਉਹਨਾਂ ਦੇ ਨਾਲ ਆ ਉਹਨਾਂ ਨੂੰ ਫਾਂਸੀ ਦੇ ਰੱਸਿਆਂ ਨੂੰ ਚੁੰਮਿਆ।
ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਸਾਡੇ ਰਾਸ਼ਟਰ ਪਿਤਾ ਮਹਾਤਮਾ ਗਾਂਧੀ ਜੀ, ਪੰਡਤ ਜਵਾਹਰ ਲਾਲ ਨਹਿਰੂ ਜੀ, ਸਰਦਾਰ ਪਟੇਲ ਜੀ, ਸਾਰੇ ਹੀ ਮਹਾਨ ਸਾਡੇ ਲੀਡਰਾਂ ਨੇ ਦੇਸ਼ ਦੀ ਆਜ਼ਾਦੀ ਲਈ ਜੇਲ੍ਹਾਂ ਕੱਟੀਆਂ, ਸੱਤਿਆਗ੍ਰਹਿ ਅੰਦੋਲਨ ਕੀਤੇ। ਫਿਰ ਅੰਗਰੇਜ਼ਾਂ ਨੂੰ ਮਜਬੂਰ ਹੋ ਕੇ ਹਿੰਦੁਸਤਾਨ ਨੂੰ ਛੱਡਣਾ ਪਿਆ, ਫਿਰ ਸਾਨੂੰ ਇਹ ਆਜ਼ਾਦੀ ਮਿਲੀ। ਕਿਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ? ਉਹ ਕਾਂਗਰਸ ਪਾਰਟੀ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ। ਭਰਾਓ, 78 ਸਾਲ ਬੀਤ ਚੁੱਕੇ ਨੇ ਆਜ਼ਾਦੀ ਨੂੰ, 79ਵਾਂ ਸਾਲ ਅਸੀਂ ਹੁਣ ਮਨਾਉਣ ਜਾ ਰਹੇ ਹਾਂ। ਅੱਜ ਅਸੀਂ ਇਕੱਠੇ ਹੋਏ ਹਾਂ ਕਿਉਂਕਿ ਹਰ ਸਾਲ ਹੀ ਅਸੀਂ ਇਹ ਦਿਨ ਮਨਾਉਂਦੇ ਹਾਂ। ਸੋ 78 ਸਾਲ ਬੀਤ ਚੁੱਕੇ ਨੇ। 78 ਸਾਲਾਂ 'ਚ ਤਕਰੀਬਨ 52 60 ਸਾਲ ਦੇ ਕਰੀਬ ਕਾਂਗਰਸ ਪਾਰਟੀ ਨੇ ਰਾਜ ਕੀਤਾ। ਜਦੋਂ ਸਾਡੀ ਪਹਿਲੀ ਪਾਰਲੀਮੈਂਟ ਬਣੀ, ਉਸ ਵੇਲੇ ਵੇਖ ਲਓ ਦੇਸ਼ ਦਾ ਕੀ ਹਾਲ ਸੀ। ਜਿਹੜੀਆਂ ਸਰਕਾਰਾਂ ਜਿਹੜੀਆਂ ਨੇ, ਲੋਕ ਸਮਝਦੇ ਨੇ ਵਾਕਈ ਸਰਕਾਰ। ਸੋ ਚੰਗੀ ਸਰਕਾਰ ਦੀ ਅੱਜ ਲੋੜ ਹੈ। ਜਦੋਂ ਵੀ ਕਾਂਗਰਸ ਪਾਰਟੀ ਪਾਵਰ ਚ ਆਈ ਹੈ, ਉਸ ਵੇਲੇ ਡਿਵੈਲਪਮੈਂਟ ਹੁੰਦੀ ਹੈ, ਉਸ ਵੇਲੇ ਡਿਵੈਲਪਮੈਂਟ, ਉਸ ਵੇਲੇ ਲੋਕਾਂ ਨੂੰ ਮੈਂ ਸਮਝਦਾ ਰੁਜ਼ਗਾਰ ਮਿਲਦਾ ਹੈ। ਤੁਸੀਂ ਵੇਖ ਲਿਆ ਸਾਰੀਆਂ ਸਰਕਾਰਾਂ। ਆ ਕਾਂਗਰਸ ਦੇ ਰਾਜ ਵੇਲੇ ਅਸੀਂ ਵੀ ਪੰਜਾਬ ਦੀ ਸਰਕਾਰ ਚਲਾਈ ਹੈ। ਕੋਈ ਮੁਸ਼ਕਲ ਆਉਣ ਦਿੱਤੀ ਹੈ ਕਿਸੇ ਨੂੰ? ਕੋਈ ਦੱਸੇ ਬਾਂਹ ਖੜ੍ਹੀ ਕਰਕੇ। ਆਹ ਡਿਵੈਲਪਮੈਂਟ ਦੀਆਂ ਗੱਲਾਂ ਕਰ ਵੇਖ ਲਓ, ਆਹ ਅੰਮ੍ਰਿਤਸਰ ਹੀ ਵੇਖ ਲਓ, ਸਾਡੇ ਕੋਲ ਵੀ, ਮੇਰੇ ਕੋਲ ਵੀ ਸੇਵਾ ਰਹੀ ਹੈ। ਅੱਜ ਤੁਸੀਂ ਤਗੜੇ ਹੋ ਤੇ ਕਾਂਗਰਸ ਪਾਰਟੀ ਤਗੜੀ ਹੈ। ਆ ਸਾਡੀਆਂ ਭੈਣਾਂ ਤਗੜੀਆਂ ਨੇ ਤੇ ਸਾਡੀ ਪਾਰਟੀ ਤਗੜੀ ਹੈ। ਸੋ ਅਸੀਂ ਆਪਣੀ ਪਾਰਟੀ ਨੂੰ ਤਗੜਿਆ ਕਰਨਾ ਹੈ। ਜੇ ਅਸੀਂ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਫਿਰ ਕਾਂਗਰਸ ਪਾਰਟੀ। ਉਹਨਾਂ ਨੂੰ ਦੱਸੋ ਜਿਹੜੇ ਵਾਅਦੇ ਕੀਤੇ ਸੀ, ਕਿਹੜਾ ਵਾਅਦਾ ਪੂਰਾ ਕੀਤਾ। ਲੋਕਾਂ ਨੂੰ ਇਹ ਵੀ ਗੱਲ ਦੱਸੋ ਕਿ ਕੀ ਹਾਲਾਤ ਨੇ ਲਾਅ ਐਂਡ ਆਰਡਰ ਦੇ। ਲੋਕਾਂ ਨੂੰ ਪਤਾ ਹੈ, ਲੋਕ ਵਾਰ-ਵਾਰ ਕਦੀ ਗੁੰਮਰਾਹ ਨਹੀਂ ਹੁੰਦੇ। ਸੋ ਸਾਨੂੰ ਹੁਕਮ ਕਰ ਦਿਓ, ਅਸੀਂ ਤੇ ਖੜੇ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਮਹਿਲਾ ਵਿੰਗ ਦਾ, ਸੇਵਾਦਾਰ ਵਾਲਿਆਂ ਦਾ, ਖਾਸ ਕਰਕੇ ਆਪਣੇ ਵਰਕਰ ਸਾਥੀਆਂ ਦਾ। ਸੋ ਆਓ ਫੇਰ ਇੱਕ ਵਾਰ ਇਹ ਪ੍ਰਣ ਕਰੀਏ ਕਿ ਅਸੀਂ ਦੇਸ਼ ਦੀ ਏਕਤਾ ਤੇ ਹਮੇਸ਼ਾ ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਹਾਂ, ਜਿੱਥੇ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਉੱਥੇ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ ਜਿਨ੍ਹਾਂ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਜੈ ਹਿੰਦ, ਧੰਨਵਾਦ।
ਕਾਂਗਰਸ ਸੇਵਾ ਦਲ
ਬਣਦਾ ਦਿਖ ਰਿਹਾ ਹੈ, ਅੱਜ ਗੁਲਾਮ ਬਣਦਾ ਦਿਖ ਰਿਹਾ ਹੈ ਬੇਰੁਜ਼ਗਾਰੀ ਦਾ, ਅੱਜ ਗੁਲਾਮ ਬਣਦਾ ਦਿਖ ਰਿਹਾ ਹੈ ਨਸ਼ਾਖੋਰੀ ਦਾ, ਅੱਜ ਗੁਲਾਮ ਬਣਦਾ ਦਿਖ ਰਿਹਾ ਹੈ ਮੇਰੇ ਵੀਰੋ, ਅੱਜ ਗੁਲਾਮ ਬਣਦਾ ਦਿਖ ਰਿਹਾ ਹੈ ਰਿਸ਼ਵਤਖੋਰੀ ਦਾ, ਅੱਜ ਗੁਲਾਮ ਬਣਦਾ ਦਿਖ ਰਿਹਾ ਹੈ ਇਹ ਜਿਹੜੇ ਬਾਹਰੋਂ ਕਾਬਜ ਆਉਂਦੇ ਨੇ ਤੇ ਪੰਜਾਬ ਦੇ ਉੱਤੇ ਕਿਸੇ ਵੇਲੇ ਅਬਦਾਲੀ ਤੇ ਕਿਸੇ ਵੇਲੇ ਬਾਬਰ ਹੋਣੀਂ ਹਮਲਾ ਕਰਕੇ ਲੁੱਟ ਕੇ ਲੈ ਕੇ ਜਾਂਦੀ ਹੈ। ਲੋਕਾਂ ਦੀ ਜੇਬ 'ਚ ਪੈਸਾ ਆਉਂਦਾ, ਖੁਸ਼ਹਾਲੀ ਹੁੰਦੀ ਹੈ। ਕਾਂਗਰਸ ਦੇ ਰਾਜ 'ਚ ਇੱਕ ਪਲਾਟ ਇੱਕ ਦਿਨ 'ਚ ਪੰਜ ਪੰਜ ਵਾਰ ਵੀ ਵਿਕਦਾ ਸੀ। ਤੇ ਮੇਰੇ ਭਰਾਓ, ਜਦੋਂ ਦੀ ਇਹ ਸਰਕਾਰ ਆਈ ਆ, ਕਾਰੋਬਾਰ ਹੀ ਠੱਪ ਹੋ ਗਏ ਆ। ਤਕੜੇ ਹੋ ਕੇ 2027 ਚ ਕਾਂਗਰਸ ਪਾਰਟੀ ਲਿਆਓ, ਪੰਜਾਬ 'ਚ ਅਮਨ ਕਾਨੂੰਨ ਦਾ ਰਾਜ ਹੋਊਗਾ, ਪੰਜਾਬ ਦੇ ਜਿਹੜਾ ਵਪਾਰ ਆ ਉਹ ਵਧੂਗਾ, ਕਾਰੋਬਾਰ ਵਧੂਗਾ, ਖੁਸ਼ਹਾਲੀ ਆਊਗੀ। ਇਹਨਾਂ ਸ਼ਬਦਾਂ ਨਾਲ ਮੈਂ ਅੱਜ 89ਵੇਂ ਸੁਤੰਤਰਤਾ ਦਿਵਸ ਦੇ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਆਗਿਆ ਲੈਂਦਾ। ਜੈ ਹਿੰਦ।
ਸੋ ਝੰਡਾ ਲਹਿਰਾਉਣ ਦੀ ਰਸਮ ਪੰਜਾਬ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਓਮਪ੍ਰਕਾਸ਼ ਜੀ ਸੋਨੀ, ਅਸ਼ਵਨੀ ਕੁਮਾਰ ਜੀ ਪੱਪੂ, ਉਹਨਾਂ ਦੀ ਰਹਿਨੁਮਾਈ ਹੇਠ ਇਹ ਕਰ ਰਹੇ ਨੇ। ਸਰਦਾਰ ਜਸਵੀਰ ਸਿੰਘ ਜੀ ਗਿੱਲ, ਸਾਡੇ ਸਾਬਕਾ ਐਮਪੀ ਜੁਗਲ ਕਿਸ਼ੋਰ ਜੀ ਸ਼ਰਮਾ, ਸਾਡੇ ਸਾਬਕਾ ਐਮਐਲਏ ਸ਼੍ਰੀ ਵਿਕਾਸ ਸੋਨੀ ਜੀ, ਸਾਡੇ ਸੀਨੀਅਰ ਯੂਥ ਨੇਤਾ ਸੰਧੂ ਸਾਹਿਬ, ਸਾਰੀ ਜ਼ਿਲ੍ਹਾ ਕਾਂਗਰਸ ਕਮੇਟੀ ਦੀ ਟੀਮ ਸੋਨੀ ਸਾਹਿਬ ਦੀ, ਪੱਪੂ ਜੀ ਦੀ, ਡਿੰਪਾ ਜੀ ਦੀ ਸਾਰੀ ਟੀਮ, ਅੱਜ ਦੇ ਮੁੱਖ ਮਹਿਮਾਨ ਸ਼੍ਰੀ ਓਮ ਪ੍ਰਕਾਸ਼ ਜੀ ਸੋਨੀ, ਸਾਬਕਾ ਉਪ ਮੁੱਖ ਮੰਤਰੀ ਪੰਜਾਬ, ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਹੈ। ਪੰਜਾਬ ਦੇ ਸਾਬਕਾ ਡਿਪਟੀ ਸ਼੍ਰੀ ਓਮ ਪ੍ਰਕਾਸ਼ ਸੋਨੀ ਜੀ ਨੇ ਵੀ ਅਸ਼ਵਨੀ ਕੁਮਾਰ ਪੱਪੂ ਜੀ ਨਾਲ।
ਸਾਡੇ ਵਿੱਚ ਹਿਊਮਨ ਰਾਈਟਸ ਤੋਂ ਡਾਕਟਰ ਮਨਜੀਤ ਸਿੰਘ ਵੀ ਸਾਡੇ ਵਿੱਚ ਪਹੁੰਚੇ ਨੇ ਆਪਣੇ ਸਾਥੀਆਂ ਸਮੇਤ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਸਤੀਸ਼ ਬੱਲੂ ਜੀ, ਜੀ ਆਇਆਂ ਨੂੰ ਸਤੀਸ਼ ਬੱਲੂ ਜੀ।
भारत माता की जय। वंदे मातरम। वंदे मातरम। वंदे मातरम। वंदे भारत माता की। भारत माता।